ਨਹੀਂ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਣਾਵਾਂਗੇ ਆਲੂ, ਪਿਆਜ਼ ਤੇ ਪਾਲਕ ਦੇ ਪਕੌੜੇ। ਤੇ ਇਹ ਪਕੌੜੇ ਜਿਹੜੇ ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਤਿਆਰ ਕਰ ਲਓਗੇ। ਤੇ ਇਹਨਾਂ ਨੂੰ ਆਪਾਂ ਕਿਵੇਂ ਕ੍ਰਿਸਪੀ ਬਣਾ ਸਕਦੇ ਹਾਂ ਬਿਲਕੁਲ ਥੋੜ੍ਹੇ ਜਿਹੇ ਬੇਸਣ ਨਾਲ, ਉਹ ਆਪਾਂ ਟਿਪਸ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਉਹਦੇ ਲਈ ਆਪਾਂ ਸਮਾਨ ਚੀਰ ਕੇ ਰੱਖ ਲਿਆ ਜੀ। ਪਾਲਕ ਨੂੰ ਬਰੀਕ ਬਰੀਕ ਕੱਟ ਲਿਆ। ਪਾਲਕ ਹੈ ਜਿਹੜੀ ਆਪਾਂ ਜ਼ਿਆਦਾ ਮਾਤਰਾ 'ਚ ਜੇ ਯੂਜ਼ ਕਰਾਂਗੇ ਨਾ, ਪਕੌੜੇ ਬਹੁਤ ਵਧੀਆ ਕ੍ਰਿਸਪੀ ਬਣਨਗੇ। ਤੇ ਜਿਹੜੇ ਆਲੂ ਇਸ ਤਰੀਕੇ ਨਾਲ ਮੈਂ ਬਰੀਕ ਬਰੀਕ ਕੱਟ ਲਏ ਤੇ ਇਹ ਮੀਡੀਅਮ ਸਾਈਜ਼ ਦੇ ਚਾਰ ਆਲੂ ਆ ਮੇਰੇ ਕੋਲ। ਇਹਨਾਂ ਨੂੰ ਮੈਂ ਪਾਣੀ 'ਚ ਇਸ ਕਰਕੇ ਭਿਉਂ ਕੇ ਰੱਖਤਾ ਵੀ ਆਲੂ ਆ ਜਿਹੜੇ ਜਲਦੀ ਕਾਲੇ ਹੋ ਜਾਂਦੇ ਆ। ਤੇ ਇੱਧਰ ਆਪਣੇ ਕੋਲੇ ਹੈਗਾ ਹਰਾ ਧਨੀਆ ਤੇ ਇੱਕ ਪਿਆਜ਼ ਹੈ ਜਿਹੜਾ ਮੀਡੀਅਮ ਸਾਈਜ਼ ਦਾ, ਇਸ ਤਰੀਕੇ ਨਾਲ ਮੈਂ ਸਲਾਈਸ ਹੈ ਜਿਹੜੇ ਕੱਟ ਲਏ ਆ। ਸੋ ਸਾਰੀਆਂ ਚੀਜ਼ਾਂ ਤਿਆਰ ਆ ਤੇ ਹੁਣ ਆਪਾਂ ਪਕੌੜੇ ਬਣਾਉਣੇ ਸਟਾਰਟ ਕਰਦੇ ਹਾਂ ਜੀ। ਜੇਕਰ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਵੀਡੀਓ ਜੇਕਰ ਵਧੀਆ ਲੱਗੀ, ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ। ਸਭ ਤੋਂ ਪਹਿਲਾਂ ਜੀ ਆਪਾਂ ਇੱਕ ਖੁੱਲ੍ਹੇ ਬਰਤਨ ਦੇ ਵਿੱਚ ਨਾ ਪਾਲਕ ਹੈ ਜਿਹੜੀ ਉਹ ਪਾ ਲਾਂਗੇ। ਤੇ ਹੁਣ ਜੀ ਇਹਦੇ ਵਿੱਚ ਆਲੂ ਐਡ ਕਰ ਲਾਂਗੇ ਆਪਾਂ। ਹੁਣ ਇਹਦੇ ਵਿੱਚ ਪਿਆਜ਼ ਪਾ ਲਾਂਗੇ। ਤੁਸੀਂ ਚਾਹੋ ਤਾਂ ਹਰੇ ਪਿਆਜ਼ ਵੀ ਐਡ ਕਰ ਸਕਦੇ ਹੋ। ਹਰਾ ਧਨੀਆ ਵੀ ਪਾ ਦਿਆਂਗੇ ਤੇ ਹਰੀਆਂ ਮਿਰਚਾਂ ਵੀ ਬਰੀਕ ਕੱਟ ਕੇ ਐਡ ਕਰ ਦਿਆਂਗੇ ਜੀ ਇਹਦੇ ਵਿੱਚ ਆਪਾਂ। ਇਹ ਤੁਸੀਂ ਸਵਾਦ ਅਨੁਸਾਰ ਐਡ ਕਰ ਲਿਓ, ਜਿੰਨੀਆਂ ਕੁ ਪਕੌੜਿਆਂ ਦੇ ਵਿੱਚ ਰੱਖਣੀਆਂ ਹੋਈਆਂ। ਇੱਕ ਚਮਚ ਭਰ ਕੇ ਜੀਰੇ ਦਾ ਪਾ ਦਿਆਂਗੇ। ਥੋੜ੍ਹੀ ਜਿਹੀ ਅਜਵਾਇਣ, ਇਹਨੂੰ ਕ੍ਰਸ਼ ਕਰਕੇ ਐਡ ਕਰਾਂਗੇ, ਵਧੀਆ ਫਲੇਵਰ ਆਊਗਾ ਇਹਦਾ। ਤੇ ਇੱਥੇ ਜੀ ਆਪਣੇ ਕੋਲੇ ਸੁੱਕਾ ਧਨੀਆ, ਇਹ ਵੀ ਕ੍ਰਸ਼ ਕਰਕੇ ਐਡ ਕਰਾਂਗੇ। ਹਰੇ ਧਨੀਏ ਦਾ ਆਪਣਾ ਫਲੇਵਰ ਆਊਗਾ, ਇਹਦਾ ਆਪਣਾ ਫਲੇਵਰ ਆਊਗਾ, ਜ਼ਰੂਰ ਸ਼ਾਮਲ ਕਰਿਓ ਤੁਸੀਂ। ਅੱਧਾ ਕੁ ਚਮਚ ਹਲਦੀ ਦਾ ਸ਼ਾਮਲ ਕਰ ਦਿਆਂਗੇ। ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਤੁਸੀਂ ਦਰਦਰੀਆਂ ਕੁੱਟੀਆਂ ਲਾਲ ਮਿਰਚਾਂ ਵੀ ਸ਼ਾਮਲ ਕਰ ਸਕਦੇ ਹੋ। ਤੇ ਹੁਣ ਜੀ ਸਾਰੇ ਮਸਾਲੇ ਇਹਦੇ ਵਿੱਚ ਆਪਾਂ ਸ਼ਾਮਲ ਕਰ ਲਏ, ਨਮਕ ਹਜੇ ਨਹੀਂ ਆਪਾਂ ਸ਼ਾਮਲ ਕਰਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਬੇਸਣ ਐਡ ਕਰਾਂਗੇ। ਮੈਂ ਅੰਦਾਜ਼ੇ ਜਿਹੇ ਨਾਲ ਹੀ ਇੱਕ ਕੌਲੀ ਬੇਸਣ ਦੀ ਹੈ ਜਿਹੜੀ ਐਡ ਕਰੂੰਗੀ, ਛੋਟੀ ਕੌਲੀ, ਜ਼ਿਆਦਾ ਬੇਸਣ ਨਹੀਂ ਐਡ ਕਰਨਾ ਆਪਾਂ। ਬੇਸਣ ਕੋਈ ਵੀ ਤੁਸੀਂ ਮੋਟਾ ਜਾਂ ਬਰੀਕ ਵਰਤ ਸਕਦੇ ਹੋ। ਤੇ ਹੁਣ ਜੀ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ। ਪਾਣੀ ਨਹੀਂ ਇਹਦੇ ਵਿੱਚ ਹਜੇ ਆਪਾਂ ਸ਼ਾਮਲ ਕਰਨਾ। ਬੇਸਣ ਹੈ ਜਿਹੜਾ ਆਪਾਂ ਥੋੜ੍ਹਾ ਹੀ ਸ਼ਾਮਲ ਕਰਾਂਗੇ ਇਹਦੇ 'ਚ, ਜ਼ਿਆਦਾ ਨਹੀਂ। ਤੇ ਬੇਸਣ ਨੂੰ ਇਹਦੇ ਨਾਲ ਮਿਕਸ ਕਰ ਲਿਆ ਜੀ ਆਪਾਂ। ਇਸ ਤਰੀਕੇ ਨਾਲ ਇਹਨੂੰ ਸੈੱਟ ਕਰਕੇ ਸਾਈਡ ਤੇ ਰੱਖ ਦਿਆਂਗੇ। ਜਦੋਂ ਆਪਾਂ ਫਰਾਈ ਕਰਨਾ ਹੋਇਆ, ਨਮਕ ਉਦੋਂ ਹੀ ਸ਼ਾਮਲ ਕਰਾਂਗੇ। ਤੇ ਹੁਣ ਜੀ ਆਪਾਂ ਪੈਨ ਦੇ ਵਿੱਚ ਤੇਲ ਹੈ ਜਿਹੜਾ ਉਹ ਪਾ ਲਾਂਗੇ ਵੀ ਗਰਮ ਹੋ ਜੇ। ਫਲੇਮ ਹੈ ਜਿਹੜੀ ਆਪਾਂ ਫੁੱਲ ਰੱਖਾਂਗੇ। ਸਰ੍ਹੋਂ ਦੇ ਤੇਲ 'ਚ ਵੀ ਫਰਾਈ ਕਰ ਸਕਦੇ ਹੋ, ਰਿਫਾਇੰਡ 'ਚ ਵੀ ਤੁਸੀਂ ਬਣਾ ਸਕਦੇ ਹੋ, ਚਾਹੋ ਤਾਂ ਤੁਸੀਂ ਘਿਓ 'ਚ ਵੀ ਬਣਾ ਸਕਦੇ ਹੋ। ਤਕਦੀਰ ਅੱਜ ਪਹਿਲੇ ਦਿਨ ਆਈ ਹੈ ਨਾ, ਮੰਮਾ ਕੁਕਿੰਗ ਕਰੀ ਜਾਂਦੀ ਹੈ ਵੀਡੀਓ 'ਚ, ਪਹਿਲੇ ਦਿਨ ਆਈ ਹੈ ਨਾ। ਮੰਮਾ ਕੀ ਕਰੀ ਜਾਂਦੀ ਹੈ ਓਏ? ਮੰਮਾ ਪਕੌੜੇ ਬਣਾਉਂਦੀ ਹੈ ਗਰਮ ਗਰਮ ਟੇਸਟੀ।
ਹੈਲੋ।
ਹੱਸਦੀ ਹੈ ਜੀ। ਤੇ ਹੁਣ ਜੀ ਇਹਨਾਂ ਦੇ ਵਿੱਚ ਆਪਾਂ ਨਮਕ ਹੈ ਜਿਹੜਾ ਸ਼ਾਮਲ ਕਰ ਦਿਆਂਗੇ ਸਵਾਦ ਅਨੁਸਾਰ, ਅੱਧੇ ਚਮਚ ਤੋਂ ਥੋੜ੍ਹਾ ਜਿਹਾ ਜ਼ਿਆਦਾ ਮੈਂ ਪਾ ਦੂੰਗੀ। ਤੇ ਹੁਣ ਜੀ ਨਮਕ ਨੂੰ ਆਪਾਂ ਮਿਕਸ ਕਰ ਲਾਂਗੇ। ਇਹਦੇ ਵਿੱਚ ਪਾਣੀ ਹਜੇ ਆਪਾਂ ਬਿਲਕੁਲ ਨਹੀਂ ਐਡ ਕੀਤਾ। ਇੱਧਰ ਆਪਣੇ ਕੋਲੇ ਹੈਗਾ ਇੱਕ ਖਾਲੀ ਡੋਂਗਾ, ਇਹਦੇ ਵਿੱਚ ਜਿੰਨੇ ਕੁ ਪਕੌੜੇ ਪਹਿਲਾਂ ਆਪਾਂ ਫਰਾਈ ਕਰਨੇ ਆ ਨਾ, ਓਨਾ ਕੁ ਮਿਕਸਚਰ ਐਡ ਕਰਕੇ ਤੇ ਪਾਣੀ ਐਡ ਕਰਾਂਗੇ। ਤੇ ਹੁਣ ਜੀ ਇਹਦੇ ਵਿੱਚ ਪਾਵਾਂਗੇ ਆਪਾਂ ਪਾਣੀ। ਤੇ ਪਾਣੀ ਨੂੰ ਕਰ ਲਾਂਗੇ ਮਿਕਸ। ਤੇ ਹੁਣ ਜੀ ਤੇਲ ਆਪਾਂ ਚੈੱਕ ਕਰ ਲਿਆ, ਬਿਲਕੁਲ ਵਧੀਆ ਗਰਮ ਹੋ ਗਿਆ ਫੁੱਲ ਫਲੇਮ ਤੇ। ਹੁਣ ਆਪਾਂ ਪਕੌੜੇ ਜਿਹੜੇ ਫਰਾਈ ਕਰ ਲਾਂਗੇ। ਇਸ ਤਰੀਕੇ ਨਾਲ ਜਿੰਨੇ ਜਿੰਨੇ ਸਾਈਜ਼ ਦੇ ਪਕੌੜੇ ਬਣਾਉਣੇ ਆ ਨਾ ਤੁਸੀਂ, ਓਨੀ ਓਨੀ ਪਾਲਕ ਐਡ ਕਰਕੇ ਤੇ ਓਨੇ ਹੀ ਇਹਦੇ ਵਿੱਚ ਆਲੂ ਐਡ ਕਰਕੇ ਆਪਾਂ ਤੇਲ ਦੇ ਵਿੱਚ ਛੱਡ ਦਿਆਂਗੇ। ਬਿਲਕੁਲ ਇਸ ਤਰੀਕੇ ਦਾ ਮਿਕਸਚਰ ਆਪਾਂ ਤਿਆਰ ਕੀਤਾ ਹੈ, ਬਹੁਤ ਹੀ ਵਧੀਆ ਕ੍ਰਿਸਪੀ ਬਣਨਗੇ ਇਹ। ਤੇ ਲਓ ਜੀ, ਇਹ ਪਕੌੜੇ ਆ ਜਿਹੜੇ ਗਰਮਾ ਗਰਮ ਬਣ ਕੇ ਹੋ ਗਏ ਤਿਆਰ, ਬਹੁਤ ਹੀ ਵਧੀਆ ਕ੍ਰਿਸਪੀ ਬਣੇ ਆ। ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ ਇੱਕ ਪਲੇਟ 'ਚ, ਗਰਮਾ ਗਰਮ ਖਾਣ ਦੇ ਲਈ ਬਿਲਕੁਲ ਤਿਆਰ ਹੈ। ਗਰਮ ਗਰਮ ਪਕੌੜੇ, ਠੀਕ ਹੈ, ਖਾ ਕੇ ਦੱਸ ਕਿਵੇਂ ਬਣੇ, ਠੀਕ ਹੈ? ਗਰਮ ਤਾਂ ਨਹੀਂ ਬਾਹਲੇ? ਮਿਰਚਾਂ ਤਾਂ ਮੈਂ ਬਾਹਲੀਆਂ ਪਾਈਆਂ ਨਹੀਂ। ਤੇ ਆ ਵੀ ਆਪਾਂ ਬਣਾ ਲੈਂਦੇ ਆ ਜੀ ਗਰਮਾ ਗਰਮ, ਚਾਹ ਦੇ ਨਾਲ ਬਹੁਤ ਟੇਸਟੀ ਲੱਗਦੇ ਆ। ਕਿਵੇਂ ਬਣਿਆ ਹਰਪਨ? ਪੂਰੇ ਟੇਸਟੀ ਜੰਮੀ ਬਣਿਆ। ਤਕਦੀਰ, ਤੂੰ ਖਾਣੇ ਆ ਪਕੌੜੇ?
ਖਾ ਲਾ।
ਨਹੀਂ ਨਹੀਂ, ਇਹਨੇ ਨਹੀਂ ਖਾਣੇ ਹੈਗੇ। ਤੇ ਇਸ ਤਰੀਕੇ ਨਾਲ ਜੀ ਗਰਮਾ ਗਰਮ ਪਕੌੜੇ ਜਿਹੜੇ ਬਣ ਕੇ ਹੋ ਗਏ ਤਿਆਰ ਆ, ਥੋੜ੍ਹੇ ਜਿਹੇ ਰਹਿ ਗਏ ਸੀ, ਇਹਨਾਂ ਨੂੰ ਵੀ ਮੈਂ ਫਰਾਈ ਕਰ ਲੈਂਦੀ ਆ। ਜੇਕਰ ਤੁਹਾਨੂੰ ਇਹ Recipe, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ Recipe ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।